Oneindia Punjabi ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅਸੀਂ ਹਾਂ ਲਾਲ ਕਿਲੇ ਤੇ ਤੇ ਇਹ ਉਹੀ ਥਾਂ ਹੈ ਜਿੱਥੋਂ ਔਰੰਗਜ਼ੇਬ ਨੇ ਫਰਮਾਨ ਜਾਰੀ ਕੀਤੇ ਸੀਗੇ ਤੇ ਅੱਜ ਉੱਥੇ ਹੀ ਨਿਹੰਗ ਸਿੰਘ ਫੌਜ, ਉੱਥੇ ਹੀ ਦਿੱ- ਦਿੱਲੀ ਕਮੇਟੀ ਨੇ ਜਿਹੜਾ ਇਹ ਆਯੋਜਨ ਕੀਤਾ ਹੈ, ਉਹ ਗੱਜ ਵੱਜ ਰਿਹਾ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਕੀ ਭਾਵਨਾਵਾਂ ਨੇ ਉਹ ਥਾਂ ਜਿੱਥੋਂ ਔਰੰਗਜ਼ੇਬ ਨੇ ਫਰਮਾਨ ਜਾਰੀ ਕੀਤਾ ਸੀ ਤੇ ਅੱਜ ਉੱਥੇ ਲੰਗਰ ਲੱਗੇ ਹੋਏ ਨੇ?
ਦੇਖੋ ਜੀ, ਮਹਾਰਾਜ ਦੀ ਇਹ ਇਹ ਉਹਨਾਂ ਦੇ ਕੌਤਕ ਹੀ ਆ, ਉਹਨਾਂ ਦੀ ਕਿਰਪਾ ਹੀ ਆ ਜਿਹੜਾ ਇਹ ਇੰਨਾ ਵੱਡਾ ਪੰਥ ਜਿਹੜਾ ਇੱਥੇ ਇਕੱਤਰ ਹੋਇਆ ਵਾ, ਤੇ ਫਿਰ ਉਹਨਾਂ ਦੀ ਸ਼ਹਾਦਤ ਨੂੰ ਵੀ ਪ੍ਰਣਾਮ ਆ। ਤਾਂ ਦਿੱਲੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੀਆਂ ਸਿੱਖ ਸੰਪਰਦਾਵਾਂ ਇੱਥੇ ਇਕੱਤਰ ਹੋਈਆਂ ਵਾ, ਜਿਨ੍ਹਾਂ ਨੇ ਐਡਾ ਵੱਡਾ ਸਮਾਗਮ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਮਨਾਇਆ। ਤੇ ਮਹਾਨ ਸ਼ਹੀਦ ਨੇ Bhai Sati Das ਜੀ, Bhai Mati Das ਜੀ, Bhai Dayala ਜੀ, ਉਹਨਾਂ ਨੇ ਵੀ ਗੁਰੂ ਸਾਹਿਬ ਜੀ ਦੇ ਨਾਲ ਕੁਰਬਾਨੀਆਂ ਕੀਤੀਆਂ, ਉਹਨਾਂ ਦੀਆਂ ਵੀ ਸ਼ਰਧਾਂਜਲੀਆਂ ਨੇ। ਤੇ ਇਸੇ ਤਰ੍ਹਾਂ ਹੀ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਭਾਈ ਜੈਤਾ ਜੀ ਵੀ ਕਿਹਾ ਜਾਂਦਾ ਸੀ, ਤੇ ਅੰਮ੍ਰਿਤ ਛਕਣ ਤੋਂ ਬਾਅਦ ਉਹਨਾਂ ਨੇ ਬਾਬਾ ਜੀਵਨ ਸਿੰਘ ਜੀ ਦਾ ਨਾਮ ਉਹਨਾਂ ਦਾ ਪ੍ਰਚਲਿਤ ਹੋਇਆ, ਤੇ ਉਹਨਾਂ ਦੀ ਵੀ ਇੱਥੇ ਬਹੁਤ ਵੱਡੀ ਕੁਰਬਾਨੀ ਆ। ਉਹਨਾਂ ਨੇ ਗੁਰੂ ਪਾਤਸ਼ਾਹ ਜੀ ਦਾ ਜਦੋਂ ਸੀਸ ਧੜ ਦੇ ਨਾਲੋਂ ਅਲੱਗ ਕੀਤਾ ਗਿਆ, ਸ਼ਹੀਦ ਕੀਤਾ ਗਿਆ, ਤੇ ਉਹ ਸੀਸ ਨੂੰ ਲੈ ਕਰਕੇ ਅਨੰਦਪੁਰ ਸਾਹਿਬ ਪਹੁੰਚੇ, ਤੇ ਇਸ ਕੁਰਬਾਨੀ ਦੀ ਯਾਦ ਦੇ ਵਿੱਚ ਇੱਥੇ ਇਹ ਸਾਰਾ ਸਮਾਗਮ ਹੋਇਆ। ਤੇ ਉਸੇ ਤਰ੍ਹਾਂ ਸਾਡੇ ਜਥੇਦਾਰ ਜਿਹੜੇ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘਾਂ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਇਹ ਇੱਥੇ ਇੱਕ ਸੀਸ ਭੇਟ ਯਾਤਰਾ, ਜਿਵੇਂ ਜਿਵੇਂ ਬਾਬਾ ਜੀਵਨ ਸਿੰਘ ਜੀ ਸੀਸ ਇੱਥੋਂ ਲੈ ਕੇ ਗਏ ਆ, ਜਿਹੜੇ ਜਿਹੜੇ ਪੜਾਅ ਦੇ ਵਿੱਚ ਉਹਨਾਂ ਨੇ ਠਹਿਰਾਵ ਕੀਤਾ, ਪੜਾਅ ਕੀਤਾ ਵਾ, ਉਸੇ ਉਸੇ ਰਸਤੇ ਤੋਂ ਇਹ ਨਗਰ ਕੀਰਤਨ ਇੱਥੋਂ ਆਰੰਭ ਹੋ ਕੇ ਅਨੰਦਪੁਰ ਸਾਹਿਬ ਪਹੁੰਚਦਾ ਹੈ ਜੀ।
ਹਾਂਜੀ।
ਕਿਲੇ ਦੇ ਵਿੱਚ ਆਪਾਂ ਖੜੇ ਆ, ਲਾਲ ਕਿਲੇ ਦੇ, ਆਹ ਬਿਲਕੁਲ ਸਾਡੇ ਪਿੱਛੇ ਲਾਲ ਕਿਲਾ ਹੈ ਨਾ।
ਬਿਲਕੁਲ ਬਿਲਕੁਲ।
ਇਹ ਇਹ ਕਿਲੇ ਉਸ ਟਾਈਮ ਤੇ ਇੱਥੇ ਦਾ ਜਿਹੜਾ ਹਾਕਮ ਸੀ ਉਹ ਇੱਥੇ ਬੈਠਦਾ ਹੁੰਦਾ ਸੀ। ਅੱਜ ਇੱਥੇ ਉਦੋਂ ਬਾਦਸ਼ਾਹ ਬੈਠਦਾ ਸੀ, ਅੱਜ ਇੱਥੇ ਪਾਤਸ਼ਾਹ ਬੈਠੇ ਆ। ਹਾਂਜੀ, ਹੁਣ ਸਤਿ ਸ੍ਰੀ ਅਕਾਲ।
ਜੀ।
ਤੇ ਪਾਤਸ਼ਾਹ
ਗੱਜ ਕੇ ਜਕਾਰੇ ਜਾਵੇ, ਨਿਹਾਲ ਜਾਏ ਪਾਵਨ ਸ਼ਹੀਦ ਸੈਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਕੋ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਉਦੋਂ ਇੱਥੇ
ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਉਦੋਂ ਇੱਥੇ ਬਾਦਸ਼ਾਹ ਦਾ ਹੁਕਮ ਚੱਲਦਾ ਸੀ, ਹੁਣ ਪਾਤਸ਼ਾਹ ਦਾ ਹੁਕਮ ਚੱਲਦਾ। ਤੁਸੀਂ ਦੇਖਦੇ ਪਏ ਜੇ ਆ ਤੇ ਆਪਾਂ ਥੋੜੇ ਜਿਹੇ ਸਿੰਘ ਖਲੋਤੇ ਆ, ਥੋੜੀ ਦੇਰ ਪਹਿਲਾਂ ਹੀ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਇੱਥੋਂ ਗਏ ਨੇ ਤੇ ਉਹਨਾਂ ਦੇ ਨਾਲ ਇੰਨੀਆਂ ਜ਼ਿਆਦੀਆਂ ਫੌਜਾਂ ਸੀ, ਚਾਰ ਸੌ ਤੋਂ ਪਲੱਸ ਉਹਨਾਂ ਦੇ ਨਾਲ ਫੌਜਾਂ ਸੀ।
ਬਹੁਤ ਵੱਡੇ ਕਾਫਲੇ 'ਚ ਕਾਫਲੇ ਦੇ ਵਿੱਚ ਆਏ।
ਤੇ ਉਹ ਫੌਜਾਂ ਦਾ ਜਦੋਂ ਆਪਾਂ ਦੇਖਦੇ ਪ੍ਰਤਾਪ, ਉਹ ਪ੍ਰਤਾਪ ਕਿਹਦਾ? ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ। ਜਦੋਂ ਬਾਬਾ ਜੀਵਨ ਸਿੰਘ ਜੀ ਸੀਸ ਲੈ ਕੇ ਪਹੁੰਚੇ ਅਨੰਦਪੁਰ ਸਾਹਿਬ, ਸੀਸ ਦਾ ਸੰਸਕਾਰ ਹੋ ਰਿਹਾ ਸੀ, ਤੇ ਉਦੋਂ ਬਾਬਾ ਜੀਵਨ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਸਵਾਲ ਪੁੱਛਦੇ ਕਿ ਭਾਈ ਜੈਤਾ ਜੀ, ਕੀ ਗੱਲ ਉੱਥੇ ਕੋਈ ਹੋਰ ਸਿੱਖ ਨਹੀਂ ਸੀ? ਕੋਈ ਹੋਰ ਸਿੱਖ ਹੈਗਾ ਸੀ ਤੇ ਉਹਨਾਂ ਨੇ ਤੁਹਾਡੀ ਮਦਦ ਕੀਤੀ ਹੋਏਗੀ। ਤੇ ਫਿਰ ਭਾਈ ਜੈਤਾ ਜੀ ਕਹਿੰਦੇ ਕਿ ਉੱਥੇ ਸਿੱਖ ਤੇ ਬਥੇਰੇ ਹੋਣਗੇ ਗੁਰੂ ਪਾਤਸ਼ਾਹ ਜੀ, ਉੱਥੇ ਸਿੱਖ ਤੇ ਬਥੇਰੇ ਹੋਣਗੇ, ਪਰ ਤੁਹਾਡੇ ਸਿੱਖਾਂ ਦੀ ਉੱਥੇ ਕੋਈ ਪਛਾਣ ਨਹੀਂ ਸੀ ਆਉਂਦੀ। ਤੇ ਫਿਰ ਮਹਾਰਾਜ ਨੇ ਉਦੋਂ ਬਚਨ ਕੀਤਾ ਸੀ ਕਿ ਮੈਂ ਇਹੋ ਜਿਹੀ ਫੌਜ ਸਾਜਾਂਗਾ ਇਹੋ ਜਿਹੇ ਖਾਲਸੇ ਦਾ ਜਿਹੜਾ ਨਿਰਮਾਣ ਕਰਾਂਗਾ, ਇਹੋ ਜਿਹਾ ਖਾਲਸਾ ਖੰਡੇ ਦੇ ਵਿੱਚੋਂ ਪੈਦਾ ਕਰਾਂਗਾ ਜਿਹੜਾ ਲੱਖਾਂ ਦੇ ਵਿੱਚੋਂ ਵੀ ਇਕੱਲਾ ਪਛਾਣਿਆ ਜਾਊਗਾ। ਤੇ ਅੱਜ ਤੁਸੀਂ ਦੇਖਦੇ ਜੇ ਜਿੱਥੇ ਇੰਨੀ ਸੰਗਤ ਆਉਂਦੀ ਹੋਵੇ ਤੇ ਇੱਕ ਇਕੱਲਾ ਨਿਹੰਗ ਸਿੰਘ ਤੁਰਿਆ ਆਉਂਦਾ ਹੋਵੇ ਤੇ ਦੂਰੋਂ ਵੇਖ ਜਾਂਦਾ।
ਵੇਖਣਾ ਪਛਾਣ
ਇਹ ਖਾਲਸੇ ਦੀ ਜਿਹੜੀ ਪਛਾਣ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਦੇਣ ਆ, ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਦੇਣ ਆ, ਇਹ ਜਿਹੜੇ ਉਸ ਟਾਈਮ ਤੇ ਸ਼ਹੀਦ ਹੋਏ ਸਿੰਘ, ਉਹਨਾਂ ਸ਼ਹੀਦਾਂ ਸਿੰਘਾਂ ਦੀ ਕੁਰਬਾਨੀ ਦੀ ਦੇਣ ਆ। ਤੇ ਇਸੇ ਤਰ੍ਹਾਂ ਜਿਹੜਾ ਖਾਲਸਾ ਹੀ ਜਾਹੋ ਜਲਾਲ, ਹੁਣ ਬਹੁਤ ਜ਼ਿਆਦਾ ਸੰਗਤਾਂ ਕਈ ਤੇ ਸ਼ੋਕ ਮਨਾ ਰਹੇ ਨੇ, ਪਰ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਸ਼ੋਕ ਸ਼ੋਕ ਮਨਾਉਣ ਦਾ ਹੁਕਮ ਨਹੀਂ ਦਿੱਤਾ। ਉਹਨਾਂ ਨੇ ਕਿਹਾ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਜਦੋਂ ਗੁਰੂ ਪਾਤਸ਼ਾਹ ਜੀ ਦਾ ਸੀਸ ਲੈ ਕੇ ਬਾਬਾ ਜੀ ਪਹੁੰਚੇ ਆ, ਬਾਬਾ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਤੇ ਗੁਰੂ ਪਾਤਸ਼ਾਹ ਜੀ ਨੇ ਵੀ ਬਿਲਕੁਲ ਵੀ ਸ਼ੋਕ ਨਹੀਂ ਸੀ ਮਨਾਇਆ, ਉਹਨਾਂ ਨੇ ਵੀ ਚੜ੍ਹਦੀ ਕਲਾ ਦੇ ਨਾਲ ਰਹਿਣ ਦਾ ਉਪਦੇਸ਼ ਦਿੱਤਾ ਸੀ। ਤੇ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ
ਗੱਜ ਗਾਲੇ ਬੁਲਾਵੇ, ਨਿਹਾਲ ਹੋ ਜਾਵੇ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਕੋ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲੋ ਬਿਰਦ ਬਾਣੇ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਸਤਿਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਬਾਕੀਆਂ ਫੌਜਾਂ ਦਿਓ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪੇ ਅਕਾਲ ਅਕਾਲ ਅਕਾਲ।
ਸੱਚੇ ਸਾਹਿਬ ਦਾ ਖਾਲਸਾ ਜਪੇ ਕਾਲ ਹੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਤੁਸੀਂ, ਕੀ ਭਾਵਨਾਵਾਂ ਨੇ ਤੁਹਾਡੀਆਂ?
ਦਾਸ ਭਾਈ ਇਕਬਾਲ ਸਿੰਘ ਲੁਧਿਆਣਾ ਤੋਂ ਹੈ ਜੀ। ਤੇ ਇਹ ਤਿੰਨ ਸੌ ਪੰਜਾਹ ਸਾਲਾ ਜਿਹੜਾ ਸ਼ਹੀਦੀ ਪੁਰਬ ਹੈ ਮਹਾਨ, ਇਸ 'ਚ ਹਾਜ਼ਰੀ ਲਗਵਾਉਣ ਲਈ ਆਏ ਜੀ। ਗੁਰੂ ਸਾਹਿਬ ਚਰਨਾਂ 'ਚ ਹਾਜ਼ਰੀ ਲਗਵਾਉਣ ਲਈ ਆਏ ਆ, ਕਿਉਂਕਿ ਜਦੋਂ ਤਿੰਨ ਸੌ ਸਾਲਾ ਸੀ ਉਦੋਂ ਦਾਸ ਦੀ ਉਮਰ ਸਿਰਫ ਇੱਕ ਮਹੀਨੇ ਦੀ ਸੀਗੀ ਉੱਨੀ ਸੌ ਪਚੱਤਰ ਨੂੰ, ਤੇ ਸਾਢੇ ਤਿੰਨ ਸੌ ਸਾਲਾਂ ਦੇਖਣ ਵਾਸਤੇ ਆਏ ਆ।
ਠੀਕ ਹੈ ਜੀ।
ਤੇ ਗੁਰੂ ਸਾਹਿਬ ਨੇ ਬੜੀ ਬਖਸ਼ਿਸ਼ ਕੀਤੀ ਹੈ, ਲੱਖਾਂ ਦੀ ਗਿਣਤੀ ਸੰਗਤਾਂ ਦੇਸ਼ਾਂ ਦੇਸ਼ਾਂ ਤੋਂ ਆ ਕੇ ਹਾਜ਼ਰੀਆਂ ਲਗਵਾ ਰਹੀਆਂ ਪਿਆਰ ਦੀਆਂ। ਇਹ ਬੜੀ ਵੱਡੀ ਕੁਰਬਾਨੀ, ਇਸ ਵੱਡੀ ਨਾ ਕੁਰਬਾਨੀ ਹੋਈ ਹੈ ਨਾ ਹੋ ਸਕਦੀ ਹੈ, ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ ਨੇ ਬਚਨ ਕੀਤੇ ਹਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਉਦੋਂ ਦੇਵਪੁਰੀ ਦੀ ਜੈ ਜੈਕਾਰ ਹੋਈ ਸੀਗੀ, ਅੱਜ ਪ੍ਰਤੱਖ ਇੱਥੇ ਵੀ ਜੈ ਜੈਕਾਰ ਹੋ ਰਹੀ, ਪ੍ਰਤੱਖ ਤੁਸੀਂ ਦੇਖ ਰਹੇ ਹੋ, ਹਰ ਪਾਸੇ ਆਵਾਜ਼ ਆ ਰਹੀ ਧੰਨ ਗੁਰੂ ਤੇਗ ਬਹਾਦਰ ਸਾਹਿਬ।
मैं दिल्ली से ही हूँ और बहुत बड़ी बात है कि इतने भव्य लेवल पर जहाँ लाखों लोगों का एक हुजूम यहाँ पर आया है और सिख समुदाय के अलावा हमारा पूरा सनातन तो मैं बहुत बहुत बधाई, मैं सुशील गौतम, भजन गायक, और मैं बहुत बहुत बधाई देता हूँ हमारे पूरे सिख समाज को जिन्होंने इतना सुंदर आयोजन कि मैं कहूँ कि सबसे ज़्यादा सेवा अगर होती है तो वो यहीं मैंने देखी है।
ਹੂੰ ਹੂੰ आपका नाम क्या है?
हमारे सनातन धर्म की अगर मैं कहूँ कि बात कि सबसे ज़्यादा सेवा और सबसे ज़्यादा सफाई और सच्चाई और व्यवस्था अगर देखनी है तो आप लाल किले आइए।
आप सनातन की बात कर रहे हो, ये वही जगह है जहाँ पे सनातन को बचाने के लिए
मैं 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 सनातन को बचाने के लिए शहादत जो दी है उन्हीं को नमन करने के लिए आया हूँ। मैं मैं हिंदू धर्म से हूँ, लेकिन सिख समुदाय के इस शहादत के लिए मैं बहुत बहुत
आप उस चीज़ को कैसे देखते हो? ये वही लाल किला है जहाँ से कभी फरियाद हुई थी उनके।
अगर वो ना अगर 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 वो ना होते तो आज हम ना होते। अगर सिख समुदाय ना होता तो हम ना होते। सबसे पहले शहीद हैं वो इस देश, इस, इस सनातन को बचाने के लिए हमारे गुरु नानक देव जी और उनके जो पूरे दसों गुरु हैं उन्होंने जो अपनी शहादत दी है वो इस समाज के लिए दी है, और उसके लिए मैं बहुत बहुत उनको नमन करता हूँ और सिख समुदाय को बहुत बहुत बधाई देता हूँ कि इतनी सुंदर व्यवस्था और इतना सुंदर जो है देखने को हमारी दिल्ली के अंदर एक ऐसा ऐतिहासिक कार्यक्रम किया है, उसके लिए मैं बहुत बहुत बधाई देता हूँ।
ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਔਰ ਉਹਨਾਂ ਦੇ ਬਹੁਤ ਪਿਆਰੇ ਸਿੱਖ Bhai Mati Das ਜੀ, Bhai Sati Das ਜੀ ਅਤੇ Bhai Dayala ਜੀ, ਜਿਨ੍ਹਾਂ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਜੋ ਸਾਰੇ ਸਮਾਗਮ ਉਲੀਕੇ ਗਏ ਨੇ ਸਮੁੱਚੀ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ। ਬੜਾ ਸੋਹਣਾ ਪ੍ਰਬੰਧ ਹੈ, ਪਰ ਇਹ ਸਾਰੇ ਪ੍ਰਬੰਧ ਤੋਂ ਆਪਾਂ ਸ਼ਹੀਦਾਂ ਤੋਂ ਇੱਕ ਸਿੱਖਿਆ ਲੈ ਕੇ ਜਾਈਏ ਕਿ ਆਪਣੇ ਪੰਥ ਦੇ ਲਈ ਆਪਾਂ ਕਿਵੇਂ ਖੜਨਾ, ਆਪਣੇ ਪੰਥ ਦੇ ਲਈ ਕਿਵੇਂ ਆਪਾਂ ਖੜ ਸਕਦੇ ਹਾਂ। ਜੇਕਰ ਪੰਥ ਦੇ ਲਈ ਸਾਨੂੰ ਆਪਣੀ ਜਾਨ ਵੀ ਦੇਣੀ ਪਵੇ, ਸ਼ਹੀਦ ਸਾਨੂੰ ਇਹ ਸਿਖਾ ਕੇ ਗਏ ਆ, ਪੰਥ ਦੇ ਲਈ ਜਾਨ ਤੋਂ ਵੱਧ ਕੇ ਕੁਝ ਵੀ ਨਹੀਂ ਹੁੰਦਾ। ਉਹ ਕਹਿੰਦੇ ਵੀ ਆਪਾਂ ਜਾਨ ਵੀ ਦੇ ਸਕਦੇ ਹਾਂ, ਇਸ ਤੋਂ ਵੱਡੀ ਕੋਈ ਚੀਜ਼ ਨਹੀਂ। ਇਸ ਲਈ ਆਪਾਂ ਉਹਨਾਂ ਸ਼ਹੀਦਾਂ ਨੂੰ ਸਦਾ ਹੀ ਸਮਰਪਿਤ ਰਹਿੰਦੇ ਹਾਂ। ਇਹੀ ਮੈਂ ਸਾਰੀ ਸੰਗਤ ਨੂੰ ਵੀ ਆਦੇਸ਼ ਦੇਣਾ ਚਾਹੁੰਦਾ ਵੀ ਉਹਨਾਂ ਦੀ ਯਾਦ ਨੂੰ ਸਮਰਪਿਤ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ ਔਰ ਉਹਨਾਂ ਨੂੰ ਸਦਾ ਯਾਦ ਰੱਖਦੇ ਰਹੀਏ।